ਲੋ ਜੀ ਮਿੱਤਰੋ, ਪਹੁੰਚ ਗਏ ਮੇਲੇ ਤੇ, ਤੇ ਟਾਈਆਂ ਪੈਣ ਲੱਗੀਆਂ ਵਾ। ਤੇ ਆਹ ਦੇਖੋ ਟਰੈਕ। ਤੇ ਇੱਧਰ ਪੈਣ ਲੱਗੀਆਂ ਟਾਈਆਂ। ਮੈਚ ਸ਼ੁਰੂ ਕਰਦੇ ਆ ਬਸ। ਤੇ ਮਿੱਤਰੋ, ਟਾਈਆਂ ਪਈ ਜਾਂਦੀਆਂ ਤੇ ਦੋ ਖੜੇ ਆਪਣੇ ਆ John Deere ਤੇ ਇੱਧਰ ਖੜਾ ਹਾਲੈਂਡ, ਠੀਕ ਆ। ਤੇ ਇੱਕ ਐਲਟੀ ਸਕਾਰਪੀਓ ਦੇ ਮਗਰ ਖੜਾ, ਛਤਰੀ ਦੀਂਹਦੀ ਹੋਣੀ ਤੁਹਾਨੂੰ। ਤੇ ਹੁਣ ਚੱਲਣਗੇ, ਐਂਟਰੀਆਂ ਪਈ ਜਾਂਦੀਆਂ। ਲੋ ਮਿੱਤਰੋ, ਟਾਈਆਂ ਪੈ ਗਈਆਂ ਟਰੈਕਟਰਾਂ ਦੀਆਂ ਤੇ ਆਪਣਾ ਟਰੈਕਟਰ ਦਾ ਮਗਰ ਹੀ ਆ।
ਇੱਥੋਂ ਸਟਾਰਟ ਆ ਲੈ।
ਆਪਣੇ ਵਾਲੇ ਕਿੱਥੇ ਕਿੱਥੇ ਆ?
ਆਪਣੇ ਵਾਲੇ ਆ 30ਵੀਂ ਟਾਈ ਆ, 50 50 ਦੀ, ਪਤਾ ਨਹੀਂ 30 ਤੋਂ ਬਾਅਦ ਹੈ। ਦੇਖ ਕਿੱਥੇ ਗਿਆ ਉਰੇ, ਦੇਖੀ ਯਾਰ ਕਰਮਾ ਕੀ 50 50 ਦੀ 30ਵੀਂ, ਪਤਾ ਨਹੀਂ ਕਿੰਨਵੀਂ ਟਾਈ ਆ। ਆਹ ਇਹ 50 50 29ਵੀਂ ਟਾਈ ਹੈ।
ਇੱਕ ਥੱਲੇ ਵੀ ਆ।
ਉਹਦੇ ਬਾਅਦ ਆ ਉਰੇ ਜਿਹਨੂੰ ਹੈ ਕਿਤੇ ਹੋਰ ਲੰਬੜਦਾਰ ਆ।
ਲੰਬੜਦਾਰ।
ਇਹ 38ਵੀਂ, 40, ਫਿਰ 53 10 ਆਏ।
ਆਹ 46।
46ਵੀਂ, ਫਿਰ ਸੁੱਖ ਵਾਲੇ ਦੀ ਹੈਗੀ ਆ halwara fiet ਕਲੱਬ, 52ਵੀਂ ਟਾਈ ਹੈ।
ਠੀਕ ਆ।
ਆਖਰ ਤੇ ਹੀ ਆ।
ਚਾਹ ਪੀ ਲਓ ਜੀ, ਪਈ ਲੈਂਦੇ। ਹਾਂ, ਕਹਿੰਦੇ ਐਲਟੀ ਨੂੰ ਲੈ ਕੇ ਮੋਰਿੰਡੇ ਗੇੜੇ ਕੱਢਦੇ ਫਿਰਦੇ ਆ ਚੋਕਰ। ਮੇਲੇ ਤੋਂ ਬਾਅਦ ਮੋਰਿੰਡੇ ਆ ਗਏ। ਮਿੱਤਰੋ, ਆ ਗਿਆ 50 50 ਦਾ ਮੈਚ ਤੇ ਇਹ ਚੱਲੂਗਾ ਹੁਣ, ਤੇ ਇਦੂੰ ਬਾਅਦ ਚੱਲੂਗਾ 53 10 ਤੇ ਇਦੂੰ ਬਾਅਦ ਐਲਟੀ, ਐਂਡ ਤੇ ਹੈਗਾ ਹਾਲੈਂਡ। ਆ ਗਿਆ ਮਿੱਤਰੋ 50 50। ਹਾਏ, ਚੱਕੋ ਜੀ ਮਿੱਤਰੋ, ਐਂਟਰ ਹੋ ਗਿਆ 50 50 ਆਪਣਾ।
ਸਰਪੰਚ ਸਾਹਿਬ ਨੇ, ਉਹਨਾਂ ਦਾ ਧੰਨਵਾਦ ਹੈ ਗੁਰਪ੍ਰੀਤ ਸਿੰਘ ਜੀ, ਬਾਕੀ ਠੇਕੇਦਾਰ ਦੇ ਨਾਲ ਕੁਲਵਿੰਦਰ ਸਿੰਘ ਜੀ ਸਰਪੰਚ ਦੇ ਨਾਲ।
ਲੋ ਮਿੱਤਰੋ, ਆ ਗਿਆ ਮੈਚ 50 50 ਦਾ ਤੇ ਪਾਉਂਦੇ ਆ ਟਰਾਲੀ। ਉਧਰ ਸੋਨਾਲੀਕਾ ਆ ਗਿਆ, ਉਹਨੂੰ ਵੀ ਪ੍ਰੋਬਲਮ ਹੋ ਗਈ ਚੱਲਦੇ ਚੱਲਦੇ ਨੂੰ। ਬਹੁਤ ਸੋਹਣਾ ਚੱਲਦਾ ਜੀ ਉਹ। ਤੇ ਹੁਣ 50 50 ਦਾ ਆ ਗਿਆ ਮੈਚ ਤੇ ਬਾਬਾ ਰੱਖੇ ਸੁੱਖ। ਆ ਖੜੇ ਕੋਚ ਸਾਹਿਬ, ਉਧਰ ਜੱਗੀ ਬਾਈ ਖੜਾ। ਜੱਗੀ ਬਾਈ, ਵਾਹਿਗੁਰੂ ਸਤਨਾਮ। ਲੋ ਮਿੱਤਰੋ, ਹੁੱਕ ਪਾਉਣ ਲੱਗੇ ਆ। ਆਉਂਦਾ ਜਹਾਜ਼ ਬੁੱਕ ਦਾ 50 50 ਆਉਂਦਾ, ਫੀਏਟ ਵਾਂਗੂ ਨੱਚਦਾ।
ਆਉਂਦਾ ਫੀਏਟ ਵਾਂਗੂ ਨੱਚਦਾ।
ਆਓ ਬੱਲੇ ਬੱਲੇ ਬੱਲੇ, ਹੋ ਗਈ ਕਮਾਲ ਮੇਰੇ ਵੀਰੋ। ਇਹ ਦੂਜਾ ਗੇੜਾ ਸ਼ੁਰੂ ਹੋ ਗਿਆ ਬੱਚੇ, ਆਹ ਦੂਜਾ ਸ਼ੁਰੂ ਹੋ ਚੁੱਕਿਆ ਮੇਰੇ ਵੀਰੋ। ਆਹ ਲਾਟ ਨਿਕਲਦੀ ਆ ਸਲੈਂਸਰ ਦੇ ਵਿੱਚੋਂ, ਲਾਟ ਨਿਕਲਦੀ ਆ ਮੇਰੇ ਵੀਰੋ। ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ ਗਰਾਊਂਡ ਵਿੱਚੋਂ, ਐ ਕਰਕੇ ਮੈਨੂੰ ਖਿੱਚ ਲਾ ਵਧੀਆ। ਉਹ ਟਰਾਲੀ ਕਹਿੰਦੀ ਆ 16 ਫੁੱਟੂ, ਕਹਿੰਦੀ ਖਿੱਚ ਲਾ ਗਰਾਊਂਡ ਵਿੱਚੋਂ, ਕਹਿੰਦੀ ਐ ਕਰਕੇ ਉਹ ਖਿੱਚ ਲਾ ਵਧੀਆ।
ਇਹ ਹਰਾ ਫੀਏਟ ਆ।
33 ਸੈਕਿੰਡ 91 ਮਾਈਕਰੋ।
2 ਮਿੰਟ 33 ਸੈਕਿੰਡ ਕੰਨ।
ਬਹੁਤ ਹੀ ਵਧੀਆ ਪੂਰਾ ਮੁਕਾਬਲਾ ਹੋਇਆ। ਅਗਲਾ ਟਰੈਕਟਰ ਆਏਗੀ ਜਲਦੀ ਦੇ ਨਾਲ, ਅਗਲਾ ਟਰੈਕਟਰ ਜਲਦੀ ਦੇ ਨਾਲ। ਬਹੁਤ ਬਹੁਤ ਧੰਨਵਾਦ ਸਾਰੇ।
ਚਲੋ ਮਿੱਤਰੋ, ਚੱਲੇ ਆ 5310। ਲੋ ਮਿੱਤਰੋ, ਚੱਲੇ ਆ ਗਰਾਊਂਡ ਦੇ ਅੰਦਰ।
ਜੱਗੇ, ਆ ਲਿਫਾਫੇ ਤੇ ਤੇਰੇ ਕੀ ਲੈ ਕੇ ਆਇਆ ਬਾਈ? ਲੈ ਲਾ ਇਹਨੂੰ, ਲੈ ਲਾ।
ਬਾਕੀ ਤੇ ਮੁੜਿਆ ਨਹੀਂ। ਕੱਚ ਦੇ ਕੇ ਔਖਾ ਮੁੜਦਾ। ਉਹਦਾ ਉਹ ਯਾਰ। ਕਿੰਨੇ ਆਪਣੇ ਮੂਹਰੇ ਹੁਣ?
ਹਾਂ।
ਸਿੰਧੂ ਇੰਡੋ ਫਾਰਮ ਵਾਲਾ ਸੀ ਉਹ ਸਾਡਾ ਭਰਾ, ਜਿਹਦਾ ਹੁਣ ਟਰੈਕਟਰ ਚੱਲ ਕੇ ਗਿਆ ਬਾਹਰ ਪਿੰਡ ਤੋਂ। ਵੀਰ ਦਾ ਧੰਨਵਾਦ ਕਰਦਾ ਸ਼੍ਰੀ ਚਮਕੌਰ ਸਾਹਿਬ ਇੰਡੋ ਫਾਰਮ ਬਾਹਰ ਪਿੰਡ ਵਾਲਾ ਮੇਰੇ ਮਿੱਤਰੋ, ਜਿਹੜੇ ਟਰੈਕਟਰ ਨੇ ਕਹਿੰਦੇ ਹੁੰਦੇ ਨਾ ਗੱਲ ਮੰਨਦੀ ਹੁੰਦੀ ਤਾਂ ਤਾੜੀ ਮਰਵਾ ਦੇਣੀ ਸੀ ਮੇਰੇ ਮਿੱਤਰੋ।
ਲੋ ਮਿੱਤਰੋ, ਆ ਗਏ ਆ ਗਰਾਊਂਡ ਦੇ ਵਿੱਚ ਤੇ ਇਦੋਂ ਬਾਅਦ ਚੱਲਣਾ ਆਪਣਾ ਟਰੈਕਟਰ। ਪਹਿਲਾਂ ਇੱਕ ਹੋਰ ਚੱਲਣਾ ਵਾ ਤੇ ਇਦੋਂ ਬਾਅਦ ਚੱਲਣਾ ਆਪਣਾ। ਲੋ ਜੀ ਮਿੱਤਰੋ, ਟਰਾਲੀ ਪਾਉਣ ਚੱਲੇ ਆ 5310 ਤੇ। ਇਧਰ ਕੋਚ ਸਾਹਿਬ, ਉਧਰ ਜੱਗੀ ਭਾਈ।
ਗੁਰੂ ਫੋਰਮੈਨ ਗਰੁੱਪ ਆ, ਗਰੁੱਪ 855 ਬਾਬਾ ਨੂੰ ਸੱਜਣ
ਆ ਗਿਆ 5310
ਜਿਹੜਾ ਵੀ ਵਾਹਦੇ ਏਜੰਸੀਆਂ ਨੇ ਵੀਰੇ ਲਵਲੀ ਗੋਇਲ ਸਾਡੇ ਭਰਾ ਹੋਣੇ ਨਾਲ ਕਰਨ ਢਿੱਲੋਂ ਜੀ ਸਾਡੇ ਜਿਹੜੇ ਸ਼ਹੀਦਾਂ ਬਾਰੀ ਵਾਲੇ ਕੀਰਤ ਢਿੱਲੋਂ ਹੋਣੀ, ਸਾਰੇ ਭਰਾਵਾਂ ਦਾ ਧੰਨਵਾਦ ਆ।
ਤੇ ਪਾਉਣ ਲੱਗਿਆ ਟਰਾਲੀ।
ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ ਜਿਨ੍ਹਾਂ ਵੱਲੋਂ ਕਹਿੰਦੇ
ਆੜ ਦੋ, ਆੜ ਦੋ ਥੋੜਾ ਜਿਹਾ।
ਲੋ ਮਿੱਤਰੋ, ਚੱਲਿਆ ਟਰੈਕ ਦੇ ਵਿੱਚ 5310 ਟਰਾਲੀ।
ਅੱਜ ਦਾ ਸੁਖਜੀਤ
ਦੇਖੋ,
855 ਤੇ ਗੋਇਲ ਫਾਰਮ 7000 ਲਾਡੀ ਭੁੱਖੜੀ ਹੋਣੀ ਤਿਆਰ ਹੋਣ ਗੋਇਲ ਫਾਰਮ।
ਬਾਹਲਾ ਕੈੜਾ ਕੰਮ ਆ ਟਰਾਲੀ ਦਾ ਤਾਂ। ਅੱਜ ਕੋਈ ਕਿਉਂ ਟਰੈਕਟਰ ਚੱਲਦਾ।
ਉਸ ਤੋਂ ਬਾਅਦ ਆ ਸੁਖਜੀਤ ਮਹੋਰਤਾ ਤੇ ਸ੍ਰੀ ਚਮਕੌਰ ਸਾਹਿਬ ਟਰੈਕਟਰ ਜ਼ੋਰ ਲਾ ਕੇ ਚਲਾ ਦਿੱਤਾ।
ਲੋ ਮਿੱਤਰੋ, ਟਰੈਕਟਰ ਚੱਲ ਪਿਆ। ਇਧਰ ਲੋਕ ਸਾਰੇ ਕਹਿੰਦੇ ਹਲਵਾਰੇ ਵਾਲੇ ਟਰੈਕਟਰ ਦੇਖੀ ਜਾਂਦੇ ਆ।
ਵਾਰੀ ਆ ਹੁਣ ਲਾਡੀ ਭੁੱਖੜੀ ਦੀ, ਉਹਦੀ ਵੀ ਕਲਾਸ ਲਾ ਕੇ ਆਇਆ ਵੀ ਕੰਮ ਕੈੜਾ ਕਰ। ਲਾਡੀ ਭੁੱਖੜੀ 2000 ਰੁਪਇਆ ਜਿਹੜਾ ਡਰਾਈਵਰ ਚਲਾਊ ਟਰੈਕਟਰ ਨੂੰ, ਉਹਦੇ ਲਈ ਸਪੈਸ਼ਲ ਆ। ਇਹ ਨੋਟ ਕਰ ਲਿਆ ਜਾਓ ਵੀ ਜ਼ੋਰ ਸਹੀ ਲੱਗਣਾ ਚਾਹੀਦਾ। ਆਪੂ ਕੋ ਬੱਚੇ ਦਾ ਵੀ ਮੈਨੂੰ ਲੱਗਦਾ ਵੀ ਕੋਈ ਡਰਾਈਵਰ ਕਰਦੀ ਆਉਂਦੀ ਆ। ਪਰ ਉਧਰਲੇ ਪਾਸੇ ਆਪਾਂ ਦੇਖੀਏ ਟਰੈਕਟਰ ਪੜਦਾ ਸਿਰੇ ਨੂੰ ਤੋੜ ਲਗਾਉਂਦਾ ਹੋਇਆ ਪੜਦਾ ਜਿਹੜਾ
ਚੱਲ ਉਸਤਾਦ।
ਆ ਝੂਠੀ ਦੇ ਮੇਰੇ ਵੀਰੋ।
ਇਹ ਬਾਬਾ ਹੀ ਲਾ ਦਿੰਦਾ ਇਹ ਗੇਰ, ਤਾਂ ਕਹਾਣੀ ਕੁਝ ਹੋਰ ਹੋਣੀ ਸੀ। 3 ਮਿੰਟ 22 ਸਕਿੰਟ 15 ਮਾਈਕਰੋ, 3 ਮਿੰਟ 22 ਸਕਿੰਟ 15 ਮਾਈਕਰੋ। ਜੇ ਆਹੀ ਗਤੀ ਦੂਜੇ ਗੇੜੇ 'ਚ ਸ਼ੁਰੂ ਕਰ ਦਿੰਦਾ ਤਾਂ ਸਰਪੰਚ ਸਾਹਿਬ ਕਹਾਣੀ ਕੁਝ ਹੋਰ ਹੋਣੀ ਸੀ, ਕਹਾਣੀ ਹੋਰ ਹੋਣੀ ਸੀ।
ਲੋ ਵੀ ਮਿੱਤਰੋ, ਆਪਣੇ LT ਦੀ ਵਾਰੀ ਆ ਗਈ, 5310 LT।
ਹੈਲੋ ਖੱਬਾ ਸਾਹਿਬ ਜੀ,
ਤੇਰੇ ਮਗਰ ਪਾਉਣ ਲੱਗਿਆ ਟਰਾਲੀ। ਤੇ ਦੇਖੋ ਹੁਣ ਫਿਰ ਇਹਦੇ ਯਾਰ
ਬਾਰ ਬਾਰ ਕਮੇਟੀ ਵੱਲੋਂ ਵਿਸ਼ੇਸ਼ ਸੂਚਨਾ ਜਿਹੜੀ ਰਾਂਝਾ RX 85 ਜਿਹੜਾ ਟੋਚਨ ਚਲਾਉਂਦਾ, ਵਿਸ਼ੇਸ਼ ਸਨਮਾਨ ਹੋਵੇਗਾ ਜੀ।
ਚੀਜ਼ ਨਿੱਕੀ ਦੀ ਆ ਪਰ ਲੋਡ ਦਾ ਪੀਰ ਆ ਪੂਰਾ। ਇਹ ਵੀ ਇਹਨਾਂ ਟੋਚਨਾ 'ਚ ਸਰਾ ਕਰਾਉਂਦਾ,
ਇਹ ਸਾਰੇ ਭਰਾ ਨੋਟ ਕਰ ਲੈਣਗੇ।
ਵੱਡੇ ਵੱਡੇ ਖਿਡਾਰੀਆਂ ਨੂੰ ਵਹਿਮਾਂ 'ਚ ਪਾਉਂਦਾ।
ਬਾਰ ਬਾਰ ਕਮੇਟੀ ਵੱਲੋਂ ਰਾਂਝਾ RX 85 ਦਾ ਵਿਸ਼ੇਸ਼ ਸਨਮਾਨ ਹੋਊ ਜਿਹੜਾ ਟੋਚਨਾ ਤੇ ਚੱਲਦਾ, ਜਿਹਨੇ ਵੱਡੇ ਰਿਕਾਰਡ ਪੈਦਾ ਕੀਤੇ ਹੋਏ ਨੇ ਮੇਰੇ ਮਿੱਤਰੋ, ਉਹ ਟਰੈਕਟਰ ਦਾ ਵਿਸ਼ੇਸ਼ ਸਨਮਾਨ ਹੋਊ।
ਇਹ ਟੋਚਨਾ ਜਦੋਂ ਅੜ ਜਾਂਦਾ ਨਾ, ਫਿਰ ਕਹਿੰਦਾ ਯਾਰ ਇਹ ਤੇ weight ਵੱਧਦਾ ਘੱਟ ਆ ਜਾਂ ਬਹੁਤ ਗੱਲਾਂ ਉਂਗਲਾਂ ਉੱਠਦੀਆਂ ਇਹਦੇ ਤੇ LT ਦੇ ਨਿੱਕੇ ਜਿਹੇ ਤੇ ਵਿਚਾਰੇ ਤੇ। ਨਿੱਕਾ ਜਿਹਾ ਪਰ ਵੱਡੇ ਵੱਡਿਆਂ ਨੂੰ ਵਕਤ ਪਾ ਦਿੰਦਾ ਮਿੱਤਰੋ।
ਭੋਲਾ ਕਸਲਪੁਰੀਏ ਦਾ, ਬੰਦਾ ਕਤਲਪੁਰੀਏ ਦਾ ਜਿਹੜਾ ਟਰੈਕਟਰ ਮੇਰੇ ਮਿੱਤਰੋ।
ਤੇ ਹੁਣ ਚੱਲੂਗਾ ਇਹ ਟਰਾਲੀ 'ਚ। ਇੱਧਰ ਕੋਚ ਸਾਹਿਬ।
ਹਾਂਜੀ, ਸਾਰੀ ਕਮੇਟੀ ਰਾਂਝਾ ਗਰੁੱਪ, ਰਾਂਝਾ ਗਰੁੱਪ ਦਾ ਸਨਮਾਨ ਜਿਹੜਾ ਕੀਤਾ ਜਾਵੇਗਾ। ਸਰਪੰਚ ਸਾਹਿਬ ਜੀ ਦਾ ਬਹੁਤ ਵੱਡਾ ਧੰਨਵਾਦ ਹੈ। ਇੱਕ ਮਿੰਟ ਉੱਤੇ
ਲੋ ਮਿੱਤਰੋ, ਚੱਲ ਪਿਆ।
ਇਹ ਆ ਜੌਂਡੀਅਰ ਮੇਰੇ ਵੀਰੋ, ਇਹ ਕਿਸੇ ਨੀਲਾ ਫੋੜ ਰੱਖਿਆ ਏ। ਖਿੱਚੋ ਨੌਜਵਾਨਾਂ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚੋ ਨੌਜਵਾਨਾਂ, ਖਿੱਚੋ ਨੌਜਵਾਨਾਂ। ਇਹ ਕਹਿੰਦੇ ਹਲਵਾਰੇ ਏਰੀਏ ਦਾ, ਇਹ ਹਲਵਾਰੇ ਪਿੰਡ ਦਾ ਕਹਿੰਦੇ ਇਸ ਵੇਲੇ ਭੁਪਿੰਦਰ ਸਿੰਘ ਭੂਪੀ ਹਲਵਾਰਾ ਸਪੀਡ ਕਲੱਬ ਦੇ ਨਾਲ ਪ੍ਰਸਿੱਧੀ ਮਿਲੀ ਹੋਈ ਆ। ਉਹ ਕਹਿੰਦੇ ਭੁੱਕ ਨਹੀਂ ਆਉਂਦਾ ਟਰੈਕਟਰ, ਭੁੱਕ ਨਹੀਂ ਆਉਂਦਾ।
ਲੋ ਵੀ ਮਿੱਤਰੋ, ਆਉਂਦਾ LT, ਦੇਖੋ ਪਾੜਦਾ ਏ।
ਜੌਂਡੀਅਰ ਟਰੈਕਟਰ ਮੇਰੇ ਵੀਰੋ ਟੋਚਨਾਂ ਦੇ ਵਿੱਚ ਤਿਆਰ ਕਰਦੇ ਆ, ਪਰ ਤਕਨੀਕ ਬਾਹਰਲੀ ਆ, ਤਕਨੀਕ ਬਾਹਰਲੀ ਆ।
ਪੱਟੀ ਇਹਨੇ ਵੀ ਲਾਲ ਕਰਤੀ।
ਆਹ ਸਾਹਮਣੇ ਦੇਖੋ ਮੇਰੇ ਵੀਰੋ, ਉਹ ਮੋੜ ਪੂਰਾ ਕਰਕੇ ਉਹ ਕਹਿੰਦੇ ਦੂਜਾ ਗੇੜਾ ਕੱਟਿਆ ਸ਼ੁਰੂ ਕਰਤਾ। ਆਹ ਕਹਿੰਦੇ ਭੁੱਪੀ ਨੇ ਦੂਜਾ ਗੇੜਾ ਸ਼ੁਰੂ ਕਰਤਾ। ਭੁੱਪੀ ਗੇੜ ਗੂੜ ਪਾਲਾ, ਇਹ ਗੇੜ ਗੂੜ ਪਾਲਾ। ਉਹ ਸਾਹਮਣੇ ਫੀਏਟ ਗਰੁੱਪ ਦਾ ਕਹਿੰਦੇ, ਆਹ ਸਾਹਮਣੇ ਹਲਵਾਰਾ। ਉਹ ਕਹਿੰਦੇ ਉਹ ਬੱਲੇ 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 ਹੋ ਗਈ ਮਿੱਤਰੋ, ਉਹ ਸ਼ਾਬਾ ਸ਼ਾਬਾ ਬੱਲੇ ਬੱਲੇ, ਉਹ ਬੱਲੇ ਬੱਲੇ। ਕਹਿੰਦੇ ਚੰਗਾ ਮਾੜਾ ਟਾਈਮ ਜਦੋਂ ਆਉਂਦਾ ਸਭ ਤੇ, ਤੇ ਹਰ ਬੰਦਾ ਰੱਖੇ ਵਿਸ਼ਵਾਸ ਰੱਬ ਤੇ। ਇਹ ਕਰਦੇ ਜੋ ਆਪਣਾ ਰਹਿੰਦੇ ਕੱਲੇ ਆ, ਕੱਲ ਦਾ ਪਤਾ ਨਹੀਂ ਅੱਜ ਪੂਰੀ ਬੱਲੇ ਬੱਲੇ ਆ, ਕੱਲ ਦਾ ਪਤਾ ਨਹੀਂ ਅੱਜ ਪੂਰੀ ਬੱਲੇ ਬੱਲੇ ਆ। ਆ ਭੂਪੀ ਆ ਗਿਆ, ਜੌਂਡੀਅਰ ਆ ਗਿਆ, ਆ ਗਿਆ ਭਾਈ ਅੱਪ
ਲੋ ਮਿੱਤਰੋ, ਆ ਗਿਆ LT ਗੇੜਾ ਲਾ ਕੇ।
ਪੈਦਾ ਹੋ ਗਿਆ। 9 ਦਿਨ ਬਾਕੀ ਨੇ, 10 ਦਿਨ ਨੂੰ ਮੁੱਕੀ ਫਿਰ ਅੱਜ ਹੀ ਹੋ ਗਿਆ।
ਚੱਕਵੇਂ ਮਿੱਤਰੋ, ਲਾਸਟ ਟਰੈਕਟਰ ਹਾਲੈਂਡ ਆ ਗਿਆ, ਇਹਦੇ ਮਗਰ ਪਾਉਣਾ ਟਰਾਲੀ 3630। ਇਹ ਹੁਣ ਲਾਸਟ ਆ ਮਿੱਤਰੋ, ਪਹਿਲਾਂ ਜੌਂਡੀਅਰ ਚੱਲ ਗਏ ਤਿੰਨੇ, ਇਹ ਲਾਸਟ ਵਾਲਾ। ਲੋ ਵੀ ਮਿੱਤਰੋ, ਪਾਈ ਜਾਂਦੇ 3630 ਮਗਰ ਟਰਾਲੀ। ਇਕੱਠ ਦੇਖੋ ਇਹਦੇ ਆਸੇ ਪਾਸੇ ਕਿੰਨਾ ਹੋਇਆ ਪਿਆ।
3512 ਮੁਬਾਰਕਪੁਰ ਵਾਲਾ ਖੜਾ ਵੀ ਆ, ਵਿਸ਼ੇਸ਼ ਤੌਰ ਤੇ ਹੋਇਆ ਹੋਇਆ ਉਹਦਾ ਕਾਫੀ ਵਾਲੇ ਕਹਿੰਦੇ ਨੇ ਟਰੈਕਟਰ ਆਪਣੇ ਟਾਈਮ ਸਿਰ ਆਉਣੇ ਚਾਹੀਦੇ ਆ, ਬਾਅਦ ਦੇ ਵਿੱਚ ਵੀ ਕੋਈ ਗੁੱਸਾ ਗਿਲਾ ਨਾ ਕਰੇ। ਆ ਗਿਆ ਹਲਵਾਰਾ ਫੀਏਟ ਗਰੁੱਪ ਦਾ ਮੇਰੇ ਵੀਰੋ, ਹਲਵਾਰਾ ਫੀਏਟ ਗਰੁੱਪ ਵਾਲਿਆਂ ਦਾ ਟਰੈਕਟਰ ਹੈ। ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਭੂਪੀ ਆ, ਐਨ ਕਦੇ ਭੂਪੀ ਆ ਮੇਰੇ ਵੀਰੋ, ਖੁੱਲੇ ਨੱਤੇ ਵਾਲੇ ਦਾ ਆਹ ਮਾਣ ਵੱਟਾ ਨਗਰ, ਇਹਨੂੰ ਕਦੇ ਹਲਵਾਰਾ ਪਿੰਡ ਹੈ, ਐਨ ਕਦੇ ਕਦੇ ਰਾਏਕੋਟ ਤੋਂ ਕੁੱਤੇ ਵਾਲੇ ਨੂੰ ਜਾਈਏ, ਮੁੱਲਾਂਪੁਰ ਨੂੰ ਜਾਈਏ, ਆ ਰੋਡ ਦੇ ਉੱਤੇ ਵਸਿਆ ਹੋਇਆ ਪਿੰਡ ਆ ਮੇਰੇ ਵੀਰੋ, ਹਲਵਾਰਾ ਫੀਏਟ ਗਰੁੱਪ ਵਾਲਿਆਂ ਦਾ। ਆਹ ਦੇਖੋ ਸਾਹਮਣੇ ਭੁਪਿੰਦਰ ਸਿੰਘ ਭੂਪੀ। ਆਹ ਟਰੈਕਟਰ ਕਹਿੰਦੇ ਹਾਲ ਮੇਰੇ ਵੀਰੋ ਨਵਾਬੇ ਖੇਤਰ ਦੇ ਵਿੱਚ ਬੱਲਾ ਬਣਾਉਂਦੇ ਖੱਟ ਤੋਂ ਪਿਆ। ਅਰੇ ਟਰੈਕਟਰ ਕਹਿੰਦੇ ਨਵਾਬਾਂ ਦੇ ਵਿੱਚ ਪਿਆਰ ਕਰਦੇ ਆ ਮੇਰੇ ਵੀਰੋ, ਜ਼ੋਰ ਵਾਲੀ ਗੱਲ ਹੁੰਦੀ ਆ, ਪਰ 16 ਫੁੱਟੀ ਟਰਾਲੀ ਮੇਰੇ ਵੀਰੋ ਕਹਿੰਦੇ ਪਾਉਂਦੇ ਕਸ਼ਟਾਂ ਨੂੰ, ਕਹਿੰਦੇ ਪਾਉਂਦੇ ਕਸ਼ਟਾਂ ਨੂੰ ਕੰਮ ਕਾੜਾ ਕਰ ਰਿਹਾ। ਪਰ ਦੂਜੇ ਪਾਸੇ ਦੇਖੀਏ, ਹੁਣ ਗੱਡੀ ਫੜ ਗਿਆ, ਉਹ ਚੱਕਿਆ, ਹੁਣ ਗੱਡੀ ਆਹੋ ਫੜ ਗਿਆ ਮੇਰੇ ਵੀਰੋ। ਇਹ ਹਾਲੈਂਡ 3630 ਧੱਕੇ ਹੀ ਆਉਂਦਾ। ਇਹਦੀ ਕੁਝ ਹੋਰ ਹੋਣੀ ਸੀ ਜੇ ਇੱਥੇ ਤਾਂ ਲਗਾ ਸਕਦਾ ਪਹਿਲੀ ਦੇ ਵਿੱਚ, ਹੋਰ ਗੱਲਬਾਤ ਵਧੀਆ ਬਣਨੀ ਸੀ ਜੀ ਵੀ। ਪਰ ਫਿਰ ਵੀ ਦੇਖਿਓ, ਇਹਦੀ ਬੱਤੀ ਪੂਰੀ ਵਧੀਆ ਬਣੀ ਹੋਈ ਆ, ਪਰ ਦੇਖਣ ਵਾਲੀ ਗੱਲ ਆ, ਦੇਖਣ ਵਾਲੀ ਗੱਲ ਆ, ਬੱਤੀ ਪੂਰੀ ਵਧੀਆ ਬਣੀ ਹੋਈ ਆ। ਲਓ ਕਹਿੰਦੇ ਜ਼ੋਰ ਪਾਰ ਕਰਦਾ ਹੋਇਆ ਤੇ ਸਿੱਧੇ ਜਵਾਨਾ। ਆਓ ਲਾਲ ਬੱਤੀ ਹੋ ਗਈ, ਆਓ ਲਾਲ ਬੱਤੀ ਹੋ ਗਈ ਪਈ ਆ। ਆਓ ਬੱਲੇ ਬੱਲੇ, ਆਓ ਧੂਪੀ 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 ਧੂਪੀ, ਆਓ ਕੌਣ ਆ ਗਿਆ? ਧੂਪੀ ਆਉਂਦਾ।
ਲੋ ਮਿੱਤਰੋ, ਮੇਲਾ ਗਿਆ ਨਿਬੜ ਤੇ ਲੱਗਿਆ ਟਰੈਕਟਰ ਲੱਦਣ ਤੇ ਇੱਧਰ ਜੱਗੀ ਬਾਈ ਲੱਦਦਾ ਟਰੈਕਟਰ। ਪਹਿਲਾਂ LT ਚੜੂਗਾ ਮਗਰ ਤੇ ਫੇਰ 5310। ਜਿਹੜਾ ਹਾਲੈਂਡ ਆ ਉਹ ਮੂਹਰੇ ਪਾਇਆ ਹੋਇਆ। ਤੇ 50 50 ਡੀ।
ਸਮਾਪਤੀ ਹੋ ਚੁੱਕੀ, ਸੱਤ ਟਰੈਕਟਰ ਆਪਾਂ ਚਾੜ ਲਏ ਆਪਣੇ ਸਾਰੇ ਟਰੈਕਟਰ।
ਸਮਾਪਤੀ ਹੋ ਗਈ ਮੇਲੇ ਦੀ।
ਆਪਾਂ ਹੁਣ ਟਰਾਫੀ ਲੈਣੀ ਆ ਇਕੱਲੀ, ਇੱਕ ਟਰਾਫੀ ਲੈ ਕੇ ਜਾਣੀ ਆ 50-50 ਵਾਲੀ ਜਿੱਤੀ ਹੋਈ, ਉਹ ਦਿਖਾਉਂਦੇ ਆ ਕਿਹੜੀ ਲੈਂਦੇ ਆ। ਹਾਰਨ ਦਾ ਦੇਖੋ, ਹਾਰਨ ਦਾ ਤੁਸੀਂ ਐ ਫਿਰਦੇ ਆ ਨਾ ਹਾਰਨ।
ਹਾਰਨ ਦਾ ਕੀ ਤੁਹਾਨੂੰ ਕੱਲ ਵਾਲੇ ਬਲੌਗ, ਪਿਛਲੇ ਬਲੌਗ 'ਚ ਮੈਂ ਤੁਹਾਨੂੰ ਕਿਹਾ ਸੀ ਵੀ ਹਾਰਨ ਲਾ ਕੇ ਆਈਦੇ ਹੁੰਦੇ ਆ।
ਪੱਤੀ ਪੱਤੀ ਬਿੰਗੀ ਕਰਤੀ ਇੱਥੇ ਆਈ ਹਾਰਨ ਇਹ ਪਰਲਾ ਇੱਕ ਹਾਰਨ ਖੋਲ ਕੇ ਸਾਡੀ ਲਗਜ਼ਰੀ ਗੱਡੀ ਇੰਡੀਕਾ ਰੱਖੀ ਪਈ ਆ।
ਚਲੋ ਕੋਈ ਨੀ, ਨਵੇਂ ਲਵਾ ਦਾਂਗੇ, ਨਵੇਂ ਲਵਾ ਦਾਂਗੇ। ਪੰਪ ਚੈਂਪੀਅਨ ਕੋਲ ਆ ਬਾਈ।
ਪੰਪ ਵੀਰੇ ਮਾਰ ਦਿੰਨੇ ਆ, ਦੱਸੋ। ਹਾਂਜੀ, ਕਿਹਨੂੰ ਮਾਰਨਾ?
ਇਹ ਮਿੱਤਰੋ ਆਪਣਾ 50-50 ਡੀ ਚੌਥਾ ਨੰਬਰ ਆਇਆ ਇਹਦਾ।
ਸੰਧੂ 3730 ਅਨੋਖਰਵਾਲ ਰੀਝ ਪੁਰਾਣੀ, ਇਹਨਾਂ ਦਾ ਟਾਈਮ ਆ ਜੀ 2 ਮਿੰਟ।
ਦਿਖਾਇਓ ਵੀਰੇ।
ਉਹਨਾਂ ਦੇ ਨਾਲ ਜਿੱਥੇ ਕਹਿੰਦੇ ਰਾਂਝਣ ਗਰੁੱਪ ਦੇ ਨਾਲ ਉਹਨਾਂ ਨੇ ਟਰੈਕਟਰ ਟੋਕਨਾਂ ਦੇ ਵਿੱਚ
ਵਧਾਈਆਂ ਵੀਰੇ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਤੁਹਾਨੂੰ ਜੱਗੀ ਵੀਰੇ ਬਹੁਤ ਬਹੁਤ ਵਧਾਈਆਂ। ਉਹ ਇੱਕ ਗੱਲ ਆ, 3 ਸਿਲੰਡਰ ਤਾਂ ਪਹਿਲਾ ਨਾਮ ਹੀ ਆ
ਜਿਹੜੇ ਬਹੁਤ
ਪਹਿਲਾਂ ਹੀ ਆ
ਝੰਡਾ
ਹਨਾ।
ਪਹਿਲਾ ਤਿੰਨ ਸਿਲੰਡਰਾਂ 'ਚ ਪਹਿਲਾ।
3 ਤੇ 4 ਦਾ ਮੁਕਾਬਲਾ ਬਹੁਤ ਫਰਕ ਪੈ ਜਾਂਦਾ ਵਾ।
ਮੂਹਰੇ ਵਾਲੇ ਤਿੰਨ ਟਰੈਕਟਰ ਚਾਰ ਸਿਲੰਡਰ ਨੇ, ਪਿੱਛੇ ਵਾਲੇ ਵੀ ਸਾਰੇ ਚਾਰ ਸਿਲੰਡਰ ਹੀ ਆ ਲਗਭਗ।
ਹਾਂ,
ਤਿੰਨ ਸਿਲੰਡਰਾਂ 'ਚ
ਪੰਜਵਾਂ ਨੰਬਰ ਵੀ 4 ਸਿਲੰਡਰ ਦਾ ਜੀ।
ਪਹਿਲਾ ਨੰਬਰ ਵੀ 4 ਸਿਲੰਡਰ ਦਾ।
ਤਿੰਨ ਸਿਲੰਡਰਾਂ 'ਚ ਪਹਿਲਾ ਨਾਮ ਆ ਬਾਈ।
ਹਾਂਜੀ ਮਿੱਤਰੋ, ਮੇਲਾ ਗਿਆ ਨਿਬੜ ਤੇ ਇਨਾਮ ਵੰਡੇ ਗਏ। ਆਪਣਾ ਪਿਆ ਜੌਂਡੀਅਰ ਦਾ ਚੌਥਾ ਨੰਬਰ, ਤੇ ਤੁਸੀਂ ਵੀਡੀਓ ਚੱਲਦਾ ਦੇਖਿਆ ਹੀ ਆ ਪਹਿਲਾਂ ਹਨਾ। ਤੇ ਉਹਨੇ ਬਹੁਤ ਸਿਰਾ ਕਰਾਇਆ, 3 ਸਿਲੰਡਰ ਸੀ, ਸਿਰਾ ਕਰਾਤਾ। ਕੋਈ ਨਾ, ਬਾਕੀ ਬਾਬਾ ਸੁੱਖ ਰੱਖੇ, ਅਗਲੇ ਮੇਲੇ ਤੇ ਇਦੂ ਵਧੀਆ ਪਰਫਾਰਮੈਂਸ ਹੋਊਗੀ। ਤੇ ਜਿਹਨੂੰ ਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤੇ ਸਪੋਰਟ ਕਰੋ ਮਿੱਤਰੋ, ਤੇ ਤੁਹਾਨੂੰ ਇਸ ਤਰ੍ਹਾਂ ਹੋਰ ਮੇਲੇ ਦਿਖਾਉਂਦੇ ਰਵਾਂਗੇ।